ਧਾਮੀ, ਵਿਰਕ, ਅੰਤਰਿਮ ਕਮੇਟੀ ਵਾਲਿਓ, ਜਿਹੜਾ ਗੋਲਮਾਲ ਕੀਤਾ ਹੈ, ਉਹਦਾ ਲੇਖਾ ਜੋਖਾ ਤਿਆਰ ਕਰ ਲਓ, ਤੁਹਾਡੇ ਦਿਨ ਹੁਣ ਬੀਤ ਚੁੱਕੇ ਨੇ। ਸ਼੍ਰੋਮਣੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਰਖੇਲ ਬਣਾ ਕੇ ਰੱਖਿਆ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਨੂੰ, ਜਿੰਨੇ ਵੀ ਹੋਏ ਨੇ, ਉਹਨਾਂ ਨੂੰ ਆਪਣੇ ਬੰਧੂਆ ਮਜ਼ਦੂਰਾਂ ਵਾਂਗ ਰੱਖਿਆ ਹੋਇਆ। ਸਿਰਫ ਪ੍ਰਧਾਨ ਦਾ ਫੱਟਾ ਹੀ ਉਹਨਾਂ ਦੇ ਗਲ 'ਚ ਪਾਇਆ ਹੁੰਦਾ ਹੈ। ਮਰਜ਼ੀ ਅਕਾਲੀ ਦਲ ਦੇ ਪ੍ਰਧਾਨ ਦੀ ਚੱਲਦੀ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਣ ਗਏ ਪ੍ਰਧਾਨ, ਪੰਥਕ ਕੌਂਸਲ ਦੀ ਚੇਅਰਮੈਨ ਬਣ ਗਈ ਬੀਬਾ ਸਤਵੰਤ ਕੌਰ। ਹੁਣ All India Sikh Student Federation ਵੀ ਹੋਂਦ ਚ ਆਊਗਾ, ਸਾਨੂੰ ਇਹ ਸ਼ਬਦ ਸੁਣਨ ਨੂੰ ਮਿਲਣਗੇ। ਚਮਚੀਆਂ ਮਾਰੀ ਜਾਓ ਯਾਰ ਤੁਸੀਂ ਸੁਖਬੀਰ ਦੇ, ਤੁਸੀਂ ਦੂਜੇ ਤੇ ਕਿਸੇ ਤੇ ਕਿਉਂ ਦੋਸ਼ ਲਾਉਂਦੇ ਹੋ? ਦੋਸ਼ ਤਾਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਤੇ ਲਾਏ ਸੀ, ਫੇਰ ਕੀ ਕਰ ਲਿਆ? ਜਥੇਦਾਰ ਤੋਂ ਹਟਾਤਾ ਤੇ ਉਹ ਤੁਹਾਡੇ ਉੱਤੇ ਬਹਿ ਗਿਆ ਸਾਰਿਆਂ ਦੇ, ਤੁਹਾਡਾ ਜਿਹੜਾ ਬੌਸ ਆ ਉਹਦੇ ਉੱਤੇ ਵੀ ਜਾ ਬੈਠਾ ਹੋਣਾ। ਆਪਣੀ ਔਕਾਤ 'ਚ ਰਿਹਾ ਕਰੋ। ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਇਸ ਟੋਲੇ ਦੇ ਆ ਉਂਝਾਂ ਦਾ ਮੂੰਹ ਤੋੜ ਜਵਾਬ ਦਿੰਦੇ ਰਹੇ ਨੇ ਤੇ ਹੁਣ ਵੀ ਸਿੱਧੀ ਚੁਣੌਤੀ ਹੈ, ਲਾਓ ਮੇਰੇ ਤੇ ਉਂਝ। ਕਹਿੰਦੇ ਅਸੀਂ ਕ੍ਰਿਮੀਨਲ ਕੇਸ ਕਰਾਂ, ਕਰ ਦਿਓ ਕ੍ਰਿਮੀਨਲ ਕੇਸ, ਫੇਰ ਕੀ ਕਰ ਦਿਓਗੇ? ਟੰਗ ਤੋੜ ਦਿਓਗੇ ਤੁਸੀਂ? ਉਹ ਤੁਸੀਂ ਇੱਕ ਕ੍ਰਿਮੀਨਲ ਕੇਸ ਕਰੋ, ਤੁਹਾਡੇ ਤੇ ਹਜ਼ਾਰਾਂ ਬਣਦੇ ਨੇ। ਡਾਕਟਰ ਚੀਮਾ, ਕੌਮ ਨੂੰ ਗੁੰਮਰਾਹ ਤੂੰ ਕੀਤਾ ਹੈ, ਪੰਜ ਮੈਂਬਰੀ ਕਮੇਟੀ ਨੇ ਨਹੀਂ, ਪੰਜ ਮੈਂਬਰੀ ਕਮੇਟੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ। ਅਕਾਲੀਆਂ ਨੇ, ਅਕਾਲ ਤਖਤ ਨੂੰ ਸਮਰਪਿਤ ਅਕਾਲੀਆਂ ਨੇ ਪੰਦਰਾਂ ਲੱਖ ਨੇ ਆਪਣਾ ਪ੍ਰਧਾਨ ਚੁਣ ਲਿਆ। ਹੁਣ ਤੁਸੀਂ ਉਹਦਾ ਕੀ ਕਰ ਲਓਗੇ? ਤੁਸੀਂ ਉਹਦਾ ਬਾਲ ਵੀ ਵਿੰਗਾ ਨਹੀਂ ਕਰ ਸਕਦੇ। ਚਾਹੇ ਕ੍ਰਿਮੀਨਲ ਛੱਡ, ਤੁਸੀਂ ਉਹਦੇ ਤੇ ਕਤਲ ਦਾ ਕੇਸ ਦਰਜ ਕਰਾ ਦਿਓ। ਤੇ ਪੰਦਰਾਂ ਲੱਖ ਵਾਲਿਆਂ ਦੀ ਕੋਈ ਕੀਮਤ ਹੀ ਨਹੀਂ, ਕੋਈ ਕੀਮਤ ਨਹੀਂ। ਇਹਨਾਂ ਦੀ ਕੀਮਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ, ਜਿਹੜੇ ਕਿ ਤੁਸੀਂ ਸਾਰੀ ਜ਼ਿੰਦਗੀ ਕੀ ਤੁਹਾਡੀਆਂ ਸੱਤ ਪੀੜ੍ਹੀਆਂ ਵੀ ਨਹੀਂ ਹੋ ਸਕਦੀਆਂ, ਕਿਉਂਕਿ ਤੁਸੀਂ ਤਾਂ ਸਿੱਖੇ ਅਕਾਲ ਤਖਤ ਨਾਲ ਟੱਕਰ ਲੈਣਾ। ਵਿਸ਼ਵ ਭਰ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ ਜੀ ਆਇਆਂ। ਹਿੱਕ 'ਚ ਗੋਡਾ ਦੇ ਕੇ ਬਣੇ ਪ੍ਰਧਾਨ ਨੇ ਭਗੌੜਿਆਂ ਦੇ ਪ੍ਰਧਾਨ ਨੂੰ ਦੇਤੀ ਚੁਣੌਤੀ, ਕਹਿੰਦੇ ਮੱਲਾ ਹੋ ਜਾ ਤਕੜਾ, ਤੇਰੀ ਧੌਣ ਚੋਂ ਵੀ ਕਿੱਲਾ ਕੱਢ ਦੇਣਾ ਹੁਣ। ਜਿਹੜੀ ਪੰਥ ਦੀ ਇਮਾਨਤ ਨੂੰ ਤੂੰ ਆਪਣੇ ਪਿਓ ਦੀ ਜੱਦੀ ਜਾਇਦਾਦ ਬਣਾਈ ਬੈਠਾ ਹੈਂ, ਹੁਣ ਸਣੇ ਤੱਕੜੀ ਵੱਟੇ ਤੈਥੋਂ ਉਹ ਵੀ ਖੋਹ ਕੇ ਹੀ ਦਮ ਲਵਾਂਗੇ। ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਤੇ ਤੂੰ ਤੇ ਤੇਰੀ ਜੁੰਡਲੀ ਨੇ ਜੋ ਨਜਾਇਜ਼ ਕਬਜ਼ੇ ਕੀਤੇ ਨੇ, ਜੋ ਗੋਲਮਾਲ ਕੀਤੇ ਨੇ, ਉਹਨਾਂ ਦਾ ਹਿਸਾਬ ਕਿਤਾਬ ਵੀ ਹੁਣ ਪੰਥਕ ਕੌਂਸਲ ਦੀ ਚੇਅਰਪਰਸਨ ਸ਼ਹੀਦਾਂ ਦੀ ਵਾਰਸ ਬੀਬਾ ਸਤਵੰਤ ਕੌਰ ਜੀ ਲੈਣਗੇ ਹਿਸਾਬ ਕਿਤਾਬ। ਧਾਮੀ, ਵਿਰਕ, ਅੰਤਰਿਮ ਕਮੇਟੀ ਵਾਲਿਓ, ਜਿਹੜਾ ਗੋਲਮਾਲ ਕੀਤਾ ਉਹਦਾ ਲੇਖਾ ਜੋਖਾ ਤਿਆਰ ਕਰ ਲਓ, ਤੁਹਾਡੇ ਦਿਨ ਹੁਣ ਬੀਤ ਚੁੱਕੇ ਨੇ। ਹੁਣ ਆਇਆ ਅਸਲ ਸ਼੍ਰੋਮਣੀ ਅਕਾਲੀ ਦਲ ਹੋਂਦ ਚ, ਜਿਹਨੇ Badal and Sons Private Company Limited ਦਾ ਕੀਰਤਨ ਸੋਹਲਾ ਪੜ੍ਹ ਦੇਣਾ। ਉੱਨੀ ਸੌ ਵੀਹ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਚ ਆਇਆ ਸੀ ਤਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਤੌਰ ਵਲੰਟੀਅਰ ਕੋਰ ਦੇ ਹੋਂਦ ਵਿੱਚ ਆਇਆ ਸੀ। ਤੇ ਹੁਣ ਇਹਨਾਂ ਪੱਟੂਆਂ ਨੇ ਉਲਟਾ ਹੀ ਕੰਮ ਕਰ ਛੱਡਿਆ। ਸੁਖਬੀਰ ਨੇ ਨਹੀਂ, ਸੁਖਬੀਰ ਦੇ ਪਿਤਾ ਜੀ ਤੋਂ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਰਖੇਲ ਬਣਾ ਕੇ ਰੱਖਿਆ ਹੋਇਆ ਹੈ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਨੂੰ, ਜਿੰਨੇ ਵੀ ਹੋਏ ਨੇ, ਉਹਨਾਂ ਨੂੰ ਆਪਣੇ ਬੰਧੂਆ ਮਜ਼ਦੂਰਾਂ ਵਾਂਗ ਰੱਖਿਆ ਹੋਇਆ। ਸਿਰਫ ਪ੍ਰਧਾਨ ਦਾ ਫੱਟਾ ਹੀ ਉਹਨਾਂ ਦੇ ਗਲ 'ਚ ਪਾਇਆ ਹੁੰਦਾ ਹੈ। ਮਰਜ਼ੀ ਅਕਾਲੀ ਦਲ ਦੇ ਪ੍ਰਧਾਨ ਦੀ ਚੱਲਦੀ ਰਹੀ ਹੈ। ਇਸੇ ਜੁੰਡਲੀ ਨੇ ਜਿਹੜੇ ਹੁਣ ਕਹਿੰਦੇ ਨਾ ਸ਼੍ਰੋਮਣੀ ਅਕਾਲੀ ਦਲ ਸਾਡਾ ਪੇਟੈਂਟ ਕਰਾਇਆ ਹੋਇਆ ਹੈ, ਅਸੀਂ ਰਜਿਸਟ੍ਰੇਸ਼ਨ ਕਰਾਈ ਹੋਈ ਹੈ, ਤੇ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਬਦਲਿਆ ਕਿਹਨੇ ਸੀ? ਮੋਗੇ ਜਿਹੜੀ ਕਾਨਫਰੰਸ ਹੋਈ ਸੀ ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਬਦਲ ਕੇ ਪੰਜਾਬੀ ਪਾਰਟੀ ਰੱਖਿਆ ਸੀ। ਕਿਉਂ ਰੱਖਿਆ ਸੀ? ਤੇ ਫਿਰ ਉਹੀ ਪ੍ਰਾਈਵੇਟ, ਉਹੀ ਪੰਜਾਬੀ ਪਾਰਟੀ ਫਿਰ Badal and Sons Private Limited ਬਣ ਕੇ ਬਾਦਲ ਦਲ ਬਣ ਗਿਆ। ਇਹ ਘੋਰ ਪਾਪ ਇਹ ਬਾਦਲਾਂ ਨੇ ਕੀਤਾ ਹੈ। ਇਹ ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਜਾਣਦੀ ਹੈ। ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਜਾਣਦੀ ਹੈ, ਕਿਉਂਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਦੋਨੇ ਹੱਥ ਬੰਨ੍ਹ ਕੇ ਜਦੋਂ ਇੱਕ ਲੱਖ ਲੱਤ ਤੇ ਪਲਸਤਰ ਲੱਗਿਆ ਹੋਇਆ ਸੀ, ਸੁਖਬੀਰ ਸਿੰਘ ਬਾਦਲ ਨੇ ਇਹ ਸਾਰੇ ਗੁਨਾਹ ਕਬੂਲ ਕੀਤੇ ਨੇ।
ਇੱਥੇ ਹੀ ਬਸ ਨਹੀਂ, All India Sikh Student Federation, ਜਿਹਨੇ ਬਲਵੰਤ ਰਾਮੂਵਾਲੀਆ ਜੋ ਐਕਸ ਮਿਨਿਸਟਰ ਵੀ ਰਹੇ ਨੇ, ਤਰਲੋਚਨ ਸਿੰਘ ਜੀ ਰਾਜ ਸਭਾ ਦੇ ਮੈਂਬਰ, ਵੱਡੇ ਵੱਡੇ ਵੀਰ ਦਵਿੰਦਰ ਸਿੰਘ ਵਰਗੇ ਵੱਡੇ ਵੱਡੇ ਆਗੂ ਜਿਹੜੇ ਹੁਣ ਹੈਣ ਜਾਂ ਨਹੀਂ ਵੀ ਰਹੇ, ਉਹ All India Sikh Student Federation ਪੈਦਾ ਹੋਏ ਨੇ। ਅਮਰ ਸ਼ਹੀਦ ਭਾਈ ਅਮਰੀਕ ਸਿੰਘ All India Student Federation ਦੇ ਪ੍ਰਧਾਨ ਰਹੇ ਨੇ, ਜਿਨ੍ਹਾਂ ਦੀ ਸੁਪੁੱਤਰੀ ਬੀਬਾ ਸਤਵੰਤ ਕੌਰ ਜੀ ਪੰਜ ਮੈਂਬਰੀ ਕਮੇਟੀ ਵੀ ਸੀ ਤੇ ਹੁਣ ਉਹ ਪੰਥਕ ਕੌਂਸਲ ਦੀ ਚੇਅਰਮੈਨ ਚੇਅਰਪਰਸਨ ਹੈ ਚੇਅਰਪਰਸਨ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਵੀ ਉੱਪਰ ਦਾ ਅਹੁਦਾ ਹੈ, ਸਤਿਕਾਰਯੋਗ ਅਹੁਦਾ। ਦੇਖੋ, ਭਾਈ ਅਮਰੀਕ ਸਿੰਘ ਤੋਂ ਬਾਅਦ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਭਰਾ ਭਾਈ Manjeet Singh All India Sikh Student Federation ਦੇ ਪ੍ਰਧਾਨ ਬਣੇ। ਅਸੀਂ ਭਾਈ ਸ਼ਹੀਦ ਭਾਈ ਅਮਰੀਕ ਸਿੰਘ ਹੋਰਾਂ ਨਾਲ ਵੀ ਕੰਮ ਕੀਤਾ ਹੈ, ਭਾਈ ਮਨਜੀਤ ਸਿੰਘ ਨਾਲ ਵੀ ਕੰਮ ਕੀਤਾ ਹੈ। ਫਿਰ ਭਾਈ ਮਨਜੀਤ ਸਿੰਘ ਹੋਰੀਂ ਕੁਝ ਸਮੇਂ ਲਈ ਖਾਮੋਸ਼ ਹੋ ਗਏ ਤੇ ਉਹ All India Sikh Student Federation ਕਈ ਧੜਿਆਂ ਵਿੱਚ ਕੰਮ ਕਰਦੀ ਰਹੀ ਜਾਂ ਨਹੀਂ ਕੀਤਾ, ਸ਼ਾਇਦ ਨਹੀਂ ਕੀਤਾ। ਕੋਈ ਧੜਾ ਪੀਰ ਮੁਹੰਮਦ ਦਾ ਬਣ ਗਿਆ, ਕੋਈ ਕਿਸੇ ਦਾ ਬਣ ਗਿਆ, ਕੋਈ ਕਿਸੇ ਦਾ ਬਣ ਗਿਆ। ਇਹਨਾਂ ਨੇ ਉਹ ਫੈਡਰੇਸ਼ਨ ਵੀ ਖਤਮ ਕਰਤੀ। All India Sikh Student Federation ਦਾ ਨਾਂ ਸੋਈ ਰੱਖਤਾ। ਗੱਲ ਕੀ? ਗੱਲ ਇਹ ਕਿ ਸਿੱਖ, ਅਕਾਲੀ, ਪੰਥ, ਜਥੇਦਾਰ ਆਦਿ ਸ਼ਬਦ ਜਿਹੜੇ ਸਾਡੇ ਸਿੱਖ ਕਲਚਰ ਦਾ ਸ਼ਬਦ ਸਨ, ਉਹਨਾਂ ਨੂੰ ਖਤਮ ਕਰ ਦਿੱਤਾ ਇਹਨਾਂ ਨੇ। ਸੋਈ ਵਗੈਰਾ ਨਾ ਰੱਖ ਲਏ। ਸੋਈ ਦਾ ਮਤਲਬ ਕੀ ਹੁੰਦਾ ਹੈ? ਵੀ ਸੋਈ, ਸੋਈ ਦਾ ਮਤਲਬ ਸੋਈ ਹੋਈ ਹੈ, ਸੁੱਤੀ ਪਈ ਹੈ, ਉਹ ਸੁੱਤੀ ਪਈ ਰਹਿ ਜਾਊਗੀ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋ ਗਈ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਣ ਗਏ ਪ੍ਰਧਾਨ, ਪੰਥਕ ਕੌਂਸਲ ਦੀ ਚੇਅਰਮੈਨ ਬਣ ਗਈ ਬੀਬਾ ਸਤਵੰਤ ਕੌਰ। ਹੁਣ All India Sikh Student Federation ਵੀ ਹੋਂਦ ਚ ਆਊਗਾ, ਸਾਨੂੰ ਇਹ ਸ਼ਬਦ ਸੁਣਨ ਨੂੰ ਮਿਲਣਗੇ। ਪੰਜ ਮੈਂਬਰੀ ਕਮੇਟੀ ਨੇ ਬੜੀ ਡੂੰਘੀ ਸੋਚ ਵਿਚਾਰ ਤੋਂ ਬਾਅਦ ਇਹ ਨਵਾਂ ਅਹੁਦਾ ਪੰਥਕ ਕੌਂਸਲ ਚੇਅਰਪਰਸਨ, ਚੇਅਰਮੈਨ, ਇਹ ਕਿਉਂ ਹੋਂਦ ਚ ਆਇਆ? ਇਸ ਕਰਕੇ ਹੋਂਦ ਚ ਆਇਆ ਕਿ ਬਾਦਲ ਐਂਡ ਕੰਪਨੀ ਨੇ ਸ਼੍ਰੋਮਣੀ ਕਮੇਟੀ ਦੀ ਦੁਰਵਰਤੋਂ ਕੀਤੀ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਵੇ, ਉਹ ਆਪਣੀ ਮਨਮਾਨੀ ਨਹੀਂ ਕਰ ਸਕੇਗਾ, ਕਿਉਂਕਿ ਉਹਦੇ ਉੱਤੇ ਪੰਥਕ ਕੌਂਸਲ ਦੀ ਚੇਅਰਮੈਨ ਬੈਠੀ ਹੈ ਉਹਨੂੰ ਚੈੱਕ ਕਰਨ ਵਾਸਤੇ। ਜਿਹੜਾ ਇਹਨਾਂ ਨੇ ਹੁਣ ਤੱਕ ਗੰਦ ਪਾਇਆ ਸੀ ਨਾ, ਸ਼੍ਰੋਮਣੀ ਕਮੇਟੀ ਨੂੰ ਆਪਣੀ ਰਖੇਲ ਬਣਾ ਕੇ ਰੱਖਿਆ ਸੀ ਤੇ ਲਫਾਫਾ ਜੋ ਪ੍ਰਧਾਨ ਕੱਢਦੇ ਹੁੰਦੇ ਸੀ ਆਪਦੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਚੋਂ ਜਥੇਦਾਰ ਨਿਕਲਦੇ ਹੁੰਦੇ ਸੀ, ਉਹਦਾ ਭੋਗ ਪੈ ਗਿਆ। ਉਸ ਪਰੰਪਰਾ ਦਾ ਕੀਰਤਨ ਸੋਹਲਾ ਪੜਤਾ ਸ਼੍ਰੋਮਣੀ ਅਕਾਲੀ ਦਲ ਜੋ ਹੁਣ ਨਵਾਂ ਹੋਂਦ ਚ ਆਇਆ। ਜੋ ਪ੍ਰੋਗਰਾਮ, ਮਤੇ ਤੇ ਵਿਧੀ ਵਿਧਾਨ ਉੱਥੇ ਪੜ੍ਹੇ ਗਏ, ਸ਼ੇਅਰ ਕੀਤੇ ਗਏ, ਸੁਣਾਏ ਗਏ, ਉਹ ਪੰਥ ਪੱਖੀ, ਕੌਮ ਪੱਖੀ, ਪੰਜਾਬ ਪੱਖੀ ਤੇ ਮਾਨਵਤਾ ਪੱਖੀ ਨੇ, ਕਿਸੇ ਇੱਕ ਪਰਿਵਾਰ ਪੱਖੀ ਨਹੀਂ। ਤੇ ਜੋ ਗੰਦ ਧਾਮੀ ਵਰਗਿਆਂ ਨੇ ਪਾਇਆ ਸੀ, ਉਹ ਗੰਦ ਸਾਫ਼ ਕਰਨ ਵਾਸਤੇ ਪੰਥਕ ਕੌਂਸਲ ਹੋਂਦ ਚ ਆ ਗਈ ਤੇ ਜਿਹਦੀ ਚੇਅਰਪਰਸਨ ਸ਼ਹੀਦਾਂ ਦੀ ਵਾਰਸ ਬੀਬਾ ਸਤਵੰਤ ਕੌਰ ਜੀ ਨੇ। ਇਹ ਪੰਥਕ ਕੌਂਸਲ ਕਿਉਂ ਹੋਂਦ ਚ ਆਈ? ਇਹ ਬੜੀ ਲੰਮੀ ਸੋਚ ਵਿਚਾਰ ਤੋਂ ਬਾਅਦ, ਕਿਉਂਕਿ ਜਿੰਨੀ ਦੇਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੁੰਦੀਆਂ, ਉਨੀ ਦੇਰ ਇਹ ਜਿਹੜੀ ਅੰਤਰਿਮ ਕਮੇਟੀ ਧਾਮੀ ਸ਼ਾਮੀ ਜੇ ਉੱਤੇ ਤੇ ਕਬਜ਼ਾ ਕਰੀ ਬੈਠੇ ਨੇ, ਉਹਨਾਂ ਦੇ ਮੁਕਾਬਲੇ ਤੇ ਨਾ ਹੋਣ ਚੋਣਾਂ, ਅਕਤੂਬਰ ਚ ਨਾ ਹੋਣ, ਨਵੰਬਰ ਚ ਨਾ ਹੋਣ, ਦਸੰਬਰ ਚ ਹੋਵੇ, ਅਗਲੇ ਸਾਲ ਹੋਣ, ਪਰ ਪੰਥਕ ਕੌਂਸਲ ਉਹਨਾਂ ਨਾਲੋਂ ਕਿਤੇ ਉੱਚੇ ਅਹੁਦੇ ਵਾਲੀ ਕੌਂਸਲ ਹੋਵੇਗੀ ਤੇ ਧਾਮੀ ਵਰਗੇ ਬੀਬਾ ਸਤਵੰਤ ਕੌਰ ਦੇ ਮੂਹਰੇ ਛੋਟੇ ਛੋਟੇ ਜਵਾਕ ਲੱਗਿਆ ਕਰਨਗੇ, ਬੌਣੇ ਬੌਣੇ ਇਹਨਾਂ ਦੇ ਕੱਦ ਬੌਣੇ ਹੋ ਜਾਣਗੇ, ਕਿਉਂਕਿ ਧਾਰਮਿਕ ਸ਼ਖਸੀਅਤ ਹੈ, ਪੜ੍ਹੀ ਲਿਖੀ, ਸ਼੍ਰੋਮਣੀ ਕਮੇਟੀ ਦੇ ਵਿੱਦਿਅਕ ਅਦਾਰਿਆਂ ਵਿੱਚ ਐਜੂਕੇਸ਼ਨਲ ਡਾਇਰੈਕਟਰ ਹੈ, ਵਿਦਵਾਨ ਹੈ, ਵਿਰਾਸਤ ਮਿਲੀ ਹੋਈ ਆ ਉਹਨੂੰ ਸਿੱਖੀ ਧਰਮ, ਉਹਦੇ ਕੰਨੀ ਕੋਈ ਉਂਗਲ ਨਹੀਂ ਕਰ ਸਕਦਾ। ਇੱਕ ਨੇ ਉਂਗਲ ਕੀਤੀ ਸੀ ਮਹੇਸ਼ਇੰਦਰ ਗਰੇਵਾਲ ਨੇ, ਮੁੜ ਕੇ ਜੁਰਤ ਨਹੀਂ ਪਈ ਉਹਦੀ। ਚਮਚੀਆਂ ਮਾਰੀ ਜਾਓ ਯਾਰ ਤੁਸੀਂ ਸੁਖਬੀਰ ਦੇ, ਤੁਸੀਂ ਦੂਜੇ ਤੇ ਕਿਸੇ ਤੇ ਕਿਉਂ ਦੋਸ਼ ਲਾਉਂਦੇ ਹੋ? ਦੋਸ਼ ਤਾਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਤੇ ਲਾਏ ਸੀ, ਫੇਰ ਕੀ ਕਰ ਲਿਆ? ਜਥੇਦਾਰ ਤੋਂ ਹਟਾਤਾ ਤੇ ਉਹ ਤੁਹਾਡੇ ਉੱਤੇ ਬਹਿ ਗਿਆ ਸਾਰਿਆਂ ਦੇ, ਤੁਹਾਡਾ ਜਿਹੜਾ ਬੌਸ ਆ ਉਹਦੇ ਉੱਤੇ ਵੀ ਜਾ ਬੈਠਾ ਹੋਣਾ। ਆਪਣੀ ਔਕਾਤ 'ਚ ਰਿਹਾ ਕਰੋ, ਜਿੰਨਾ ਕੁ ਤੁਹਾਡਾ ਕੱਦ ਹੈ ਉਹਦੇ ਮੁਤਾਬਕ ਗੱਲ ਕਰਿਆ ਕਰੋ। ਐਵੇਂ ਕਿਸੇ ਦੋਸ਼ ਲਾ ਕੇ ਕੀ ਕਰਤਾ? ਮਨੁੱਖੀ ਅਧਿਕਾਰ ਸੰਗਠਨ ਨੇ ਉਹ ਰਿਜੈਕਟ ਕਰਤੇ ਤੁਹਾਡੇ। ਫੇਰ ਤੁਹਾਡੇ ਜਿਹੜੇ ਜਥੇਦਾਰ ਸੀ ਉਹਨੇ ਉਹ ਬਦਮਾਸ਼ ਨੂੰ, ਪਟਨੇ ਵਾਲੇ ਨੂੰ ਮਾਫ ਕੀਤਾ ਸੀ, ਹੋ ਗਿਆ ਮਾਫ? ਪਟਨੇ ਵਾਲਿਆਂ ਦੇ ਸਟੈਂਡ ਮੂਹਰੇ ਗੋਡੇ ਟੇਕਣੇ ਪੈ ਗਏ ਤੁਹਾਨੂੰ, ਸ਼੍ਰੋਮਣੀ ਕਮੇਟੀ ਦੇ ਤੁਹਾਡੇ ਜਥੇਦਾਰ ਨੂੰ। ਅਖੀਰ ਮੰਨੀ ਉਹਨਾਂ ਦੀ ਗਈ, ਤੁਹਾਡੀ ਨਹੀਂ ਮੰਨੀ ਗਈ।
ਤੇ ਹੁਣ ਕੀ ਕੀਤਾ ਸੀ ਜਿਹੜਾ ਹੁਣ ਫੈਸਲਾ ਕੀਤਾ ਸੀ? ਅਖੇ ਜੀ ਜੇ ਚੁੱਲ੍ਹੇ ਸਮੇਟਣਾ ਸਮੇਟੋ, ਨਹੀਂ ਸਮੇਟਣਾ। ਓਏ ਇਹ ਅਕਾਲ ਤਖਤ ਐ ਫੈਸਲੇ ਕਰਦਾ ਹੁੰਦਾ ਹੈ? ਅਕਾਲ ਤਖਤ ਆਦੇਸ਼ ਦਿੰਦਾ ਹੁੰਦਾ ਹੈ, ਆਰਡਰ ਦਿੰਦਾ ਹੁੰਦਾ, ਜੇ ਕੋਈ ਨਹੀਂ ਮੰਨਦਾ ਉਹਨੂੰ ਤਲਬ ਕਰਦਾ। ਜੇ ਕੱਲ ਨੂੰ ਐ ਕਹੇ ਵੀ ਜੇ ਕਿਸੇ ਨੇ ਦਾੜ੍ਹੀ ਰੱਖਣੀ ਹੈ ਰੱਖ ਲਓ, ਨਹੀਂ ਰੱਖਣੀ ਤੁਹਾਡੀ ਮਰਜ਼ੀ ਹੈ, ਅੰਮ੍ਰਿਤ ਛਕਣਾ ਛਕ ਲਓ, ਨਹੀਂ ਛਕਣਾ ਨਾ ਛਕੋ। ਇਹ ਕੋਈ ਅਕਾਲ ਤਖਤ ਦਾ ਜਥੇਦਾਰ ਇਹੋ ਜਿਹੇ ਆਦੇਸ਼ ਦਿੰਦਾ ਹੁੰਦਾ ਹੈ? ਅਕਾਲ ਤਖਤ ਦੇ ਇਤਿਹਾਸ ਵਿੱਚ ਇਹੋ ਜਿਹਾ ਆਦੇਸ਼ ਅਜੇ ਤੱਕ ਕਦੇ ਜਾਰੀ ਨਹੀਂ ਹੋਇਆ ਕੋਈ ਵੀ ਕਰਨਾ ਕਰ ਲਓ, ਨਹੀਂ ਕਰਨਾ, ਕਿ ਉਹ ਪਿਓ ਦਾ ਰਾਜ ਹੈ। ਅਕਾਲ ਤਖਤ ਦੀ ਮਰਿਆਦਾ ਮਰਿਆਦਾ ਹੀ ਰਹੂਗੀ ਜੋ ਗੁਰੂਆਂ ਵੇਲੇ ਵੀ ਬਣੀ ਹੋਈ ਹੈ। ਇਹ ਗੜਗੱਜ ਦੀ ਬਣਾਈ ਨਹੀਂ ਚੱਲਦੀ। ਇੱਕ ਗੱਲ ਹੋਰ, ਇਹਨਾਂ ਦਾ ਜਿਹੜਾ IT wing ਹੈ ਨਾ, ਭਗੌੜਿਆਂ ਦਾ IT wing, ਉਹਨੇ ਜਿੰਨੇ ਦੋਸ਼ ਲਾਉਣੇ ਸੀ, ਜਿਹੜਾ ਇਹਨਾਂ ਦਾ IT wing ਹੈ ਉਹਨੂੰ ਵੀ ਅਸਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਦਿਆਂ ਹੀ ਉਹਨਾਂ ਨੂੰ ਚੈਲੰਜ ਕਰਤਾ, ਉਹਨਾਂ ਦੇ IT wing ਨੂੰ, ਉਹ ਗੰਦ ਪਾਉਣ ਵਾਲਿਆਂ ਨੂੰ, ਉਂਝਾਂ ਲਾਉਣ ਵਾਲਿਆਂ ਨੂੰ ਇਹ ਵਾਰਨਿੰਗ ਦੇਤੀ ਕਿ ਬੰਦੇ ਦੇ ਪੁੱਤ ਬਣ ਜਾਓ, ਜੇ ਗੰਦ ਉਛਾਲਣ ਦੀ ਕੋਸ਼ਿਸ਼ ਕਰੋਗੇ ਜਾਂ ਉਂਝਾਂ ਲਾਉਣ ਦੀ ਕੋਸ਼ਿਸ਼ ਕਰੋਗੇ, ਜਿਵੇਂ ਕਿ ਉਹਨਾਂ ਨੂੰ ਧਮਕੀਆਂ ਮਿਲੀਆਂ, ਕਹਿੰਦੇ ਤੂੰ ਪ੍ਰਧਾਨ ਬਣ, ਤੇਰੇ ਕੱਚੇ ਚਿੱਠੇ ਅਸੀਂ ਪੇਸ਼ ਕਰਾਂਗੇ। ਗਿਆਨੀ ਹਰਪ੍ਰੀਤ ਸਿੰਘ ਨੇ ਪਤਾ ਕੀ ਕਿਹਾ? ਕਹਿੰਦੇ ਤੁਸੀਂ ਆ ਜਾਓ, ਤੁਹਾਡੇ ਚਿੱਠੇ, ਤੁਹਾਡੇ ਕੋਲ ਚਿੱਠੀਆਂ ਹੋਣਗੀਆਂ, ਮੇਰੇ ਕੋਲ ਚਿੱਠੇ ਨੇ, ਤੁਹਾਡੇ ਖਾਨਦਾਨ ਦਾ ਸਾਰਾ ਰਿਕਾਰਡ ਮੇਰੇ ਕੋਲ ਆ, ਕਿੱਥੇ ਕਿੱਥੇ ਗੰਦ ਪਾਇਆ, ਕਿੱਥੇ ਕਿੱਥੇ ਜ਼ਮੀਨਾਂ ਖਰੀਦੀਆਂ ਨੇ, ਕਿੱਥੇ ਕਿੱਥੇ ਸ਼੍ਰੋਮਣੀ ਕਮੇਟੀ ਦੇ ਪੈਸਿਆਂ ਨਾਲ ਘਪਲੇ ਕੀਤੇ ਨੇ, ਕਿਹੜੀਆਂ ਜ਼ਮੀਨਾਂ ਠੇਕੇ ਤੇ ਲਈਆਂ ਨੇ, ਸਾਰਾ। ਇਹ ਐ ਨਹੀਂ ਢੋਲ ਵਜਾ ਕੇ ਤੁਹਾਡੇ ਬਾਹਰ ਮੂਹਰੇ ਜਾ ਕੇ ਉੱਥੇ ਦੱਸੂਗਾ ਤੁਹਾਡੀਆਂ ਕਰਤੂਤਾਂ ਕੀ ਨੇ। ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਇਸ ਟੋਲੇ ਦੇ ਆ ਉਂਝਾਂ ਦਾ ਮੂੰਹ ਤੋੜ ਜਵਾਬ ਦਿੰਦੇ ਰਹੇ ਨੇ ਤੇ ਹੁਣ ਵੀ ਸਿੱਧੀ ਚੁਣੌਤੀ ਹੈ, ਲਾਓ ਮੇਰੇ ਤੇ ਉਂਝ। ਕਹਿੰਦੇ ਅਸੀਂ ਕ੍ਰਿਮੀਨਲ ਕੇਸ ਕਰਾ ਕਰ ਦਿਓ, ਕ੍ਰਿਮੀਨਲ ਕੇਸ ਫੇਰ ਕੀ ਕਰ ਦਿਓਗੇ? ਟੰਗ ਤੋੜ ਦਿਓਗੇ ਤੁਸੀਂ? ਉਹ ਤੁਸੀਂ ਇੱਕ ਕ੍ਰਿਮੀਨਲ ਕੇਸ ਕਰੋ, ਤੁਹਾਡੇ ਤੇ ਹਜ਼ਾਰਾਂ ਬਣਦੇ ਨੇ। ਕੋਈ ਵੀ ਕੌਮ ਨੂੰ, ਪੰਥ ਨੂੰ ਗੁੰਮਰਾਹ ਨਹੀਂ ਕਰ ਸਕਦਾ। ਚੀਮਾ ਸਾਹਿਬ, ਡਾਕਟਰ ਦਲਜੀਤ ਸਿੰਘ ਚੀਮਾ ਕਹੇ ਇਹ ਗੁੰਮਰਾਹ ਕਰਦੇ ਨੇ ਅਕਾਲੀ ਦਲ, ਕਿਵੇਂ ਨੇ ਇਹ? ਤੇ ਤੂੰ ਕੀ ਹੈ? ਸਭ ਤੋਂ ਵੱਧ ਗੁੰਮਰਾਹ ਕੁਨ ਪਰਸਨ ਤੂੰ ਹੈ। ਉਹ ਇਹ ਤਾਂ ਕਿਸੇ ਇੱਕ ਅੱਧੇ ਨੂੰ ਗੁੰਮਰਾਹ ਕਰਦੇ ਹੋਣਗੇ, ਤੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕੀਤਾ, ਤੂੰ ਅਕਾਲ ਤਖਤ ਦੇ ਜਥੇਦਾਰਾਂ ਨੂੰ ਗੁੰਮਰਾਹ ਕੀਤਾ, ਤੂੰ ਕੌਮ ਨੂੰ ਗੁੰਮਰਾਹ ਕੀਤਾ। ਸਰਸੇ ਵਾਲੇ ਦੀ ਜਾਅਲੀ ਚਿੱਠੀ ਬਦਲ ਕੇ ਹਿੰਦੀ ਵਾਲੀ ਪੰਜਾਬੀ ਚ ਬਣਾਈ ਹੈ, ਉਹਨੇ ਮਾਫੀ ਵੀ ਨਹੀਂ ਮੰਗੀ ਸੀ, ਤੂੰ ਕਿਹਾ ਮਾਫੀ ਮੰਗੀ ਹੈ। ਕਲੇਰ ਨੇ ਖੋਲ੍ਹੇ ਨੇ ਤੁਹਾਡੇ ਪਰਦੇ, ਸਰਸੇ ਵਾਲੇ ਪ੍ਰੇਮੀ ਨੇ ਦਿੱਤਾ ਜਵਾਬ ਆ ਨਹੀਂ ਦਿੱਤਾ?
ਡਾਕਟਰ ਚੀਮਾ, ਕੌਮ ਨੂੰ ਗੁੰਮਰਾਹ ਤੂੰ ਕੀਤਾ ਹੈ, ਪੰਜ ਮੈਂਬਰੀ ਕਮੇਟੀ ਨੇ ਨਹੀਂ। ਪੰਜ ਮੈਂਬਰੀ ਕਮੇਟੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ। ਸਾਡੇ ਕੋਲੇ ਚਿੱਠੀ ਹੈ, ਹੁਕਮ ਚ ਆਹ ਲਿਖਿਆ, ਕੀ ਸਵਾਲ ਲਿਖਿਆ ਹੁਕਮ ਚ, ਆਪਦੀ ਮਨਪਸੰਦ ਦੀ ਲਾਈਨ ਪੜ੍ਹ ਲਈ। ਉਹਨਾਂ ਨੇ ਕਿਹਾ ਸੀ ਇਹ ਬੁੱਢੀ ਲੀਡਰਸ਼ਿਪ ਜਿਹਨੇ ਐਨੇ ਗੁਨਾਹ ਕੀਤੇ ਨੇ, ਇਸ ਲੀਡਰਸ਼ਿਪ ਨੂੰ ਰੱਦ ਕੀਤਾ ਜਾਂਦਾ ਹੈ। ਫਿਰ ਤੁਸੀਂ ਰੱਦ ਕਿਉਂ ਨਾ ਹੋਏ ਬਈ? ਕਿਉਂ ਨਾ ਰੱਦ ਹੋਏ ਤੁਸੀਂ? ਤੁਸੀਂ ਅਯੋਗ ਕਰਾਰ ਦਿੱਤੇ ਹੋਏ ਹੋ ਅਕਾਲ ਤਖਤ ਸਾਹਿਬ ਵੱਲੋਂ, ਰੱਦ ਕੀਤੇ ਹੋਏ। ਥੱਲੇ ਵਾਲੀ ਲਾਈਨ ਪੜ੍ਹ ਲਈ ਜਦੋਂ ਰਿਆਇਤ ਲੈ ਲਈ ਉਦੋਂ ਗਿਆਨੀ ਰਘਵੀਰ ਸਿੰਘ ਨੂੰ ਡਰਾ ਕੇ ਧਮਕਾ ਕੇ। ਹੁਣ ਵੀ ਤਾਂ ਗਿਆਨੀ ਰਘਵੀਰ ਸਿੰਘ ਸੁਲਤਾਨ ਸਿੰਘ ਨੂੰ ਡਰਾ ਧਮਕਾ ਕੇ ਉਹਦੇ ਨਾਲ ਜੋੜਿਆ ਹੋਇਆ ਹੈ। ਉਹ ਨਹੀਂ ਕੌਮ ਮੰਨਦੀ ਨਾ ਗਿਆਨੀ ਰਘਵੀਰ ਸਿੰਘ ਨੂੰ ਨਾ ਸੁਲਤਾਨ ਸਿੰਘ ਨੂੰ। ਅਸੀਂ ਤਾਂ ਪਹਿਲਾਂ ਹੀ ਸਾਰੀਆਂ ਵੀਡੀਓ 'ਚ ਕਹਿੰਦੇ ਰਹੇ ਹਾਂ ਕਿ ਇਹਨਾਂ ਤੇ ਕਦੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹ ਬੱਬਰ ਸ਼ੇਰ ਖੜਾ ਕਿ ਨਾ ਖੜਾ ਕਿ ਨਾ ਬੁੱਕਦਾ ਸ਼ੇਰ ਵਾਂਗੂ ਪਾ ਛੱਡੀਆਂ ਨੇ ਪਦੀੜਾ ਪਕੌੜੇ ਰਲਦੀਆਂ। ਅਬ ਉਹ ਘਰ ਮੇ ਘੁਸ ਕੇ ਮਾਰੇਗਾ, ਘਰ ਮੇ ਘੁਸ ਕੇ, ਜਿਵੇਂ ਮੋਦੀ ਸਾਹਿਬ ਕਹਿੰਦੇ ਨਾ, ਹੁਣ ਘਰ 'ਚ ਘੁਸ ਕੇ ਮਾਰੂ, ਤੁਹਾਡੇ ਘਰੇ ਜਾ ਕੇ ਦੱਸੂ ਤੁਹਾਡੀਆਂ ਕਰਤੂਤਾਂ। ਸ਼ਾਇਦ ਕਲੇਰ ਸਾਹਿਬ ਦਾ ਐਂ ਤਾਂ ਜੀ ਕਹਿੰਦੇ ਕੋਈ ਪੋਸਟ ਸੀ, ਮੈਨੂੰ ਬਿਆਨ ਤਾਂ ਨਹੀਂ ਸੀ, ਉਹ ਪੋਸਟ ਸੀ ਪਾਈ ਤਾਂ ਇਹਨਾਂ ਨੇ ਐ ਸੜਕ ਤੇ ਬੈਠ ਕੇ ਪੰਜ ਚਾਰ ਪੰਜ ਬੰਦੇ ਕਿਵੇਂ ਪ੍ਰਧਾਨ ਬਣਾ ਲੈਣਗੇ। ਉਹ ਜਾਲੀ ਭਰਤੀ ਨਹੀਂ ਕੀਤੀ ਕਲੇਰ ਸਾਹਿਬ, ਜਾਲੀ ਭਰਤੀ ਨਹੀਂ ਕੀਤੀ। ਆਧਾਰ ਕਾਰਡਾਂ ਸਮੇਤ ਪੰਦਰਾਂ ਲੱਖ ਅਕਾਲੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣ ਕੇ ਤੁਹਾਡੇ ਸਿਰ ਤੇ ਵਹਾਇਆ, ਤੁਹਾਡੇ ਸਿਰ ਤੇ। ਉਹ ਬੋਗਸ ਭਰਤੀਆਂ ਵਾਲਿਓ, ਤੁਹਾਡੇ ਸਿਰ ਤੇ ਵਹਾਇਆ। ਫਿਰ ਤੁਸੀਂ ਪੈਂਤੀ ਲੱਖ ਦੀ ਜਾਲੀ, ਚਲੋ ਮੰਨ ਲਿਆ ਕਿ ਤੁਹਾਡੀ ਭਰਤੀ ਸਹੀ ਹੈ ਪੈਂਤੀ ਲੱਖ ਦੀ, ਉਹ ਫਿਰ ਪੈਂਤੀ ਲੱਖ ਵਾਲੇ ਉਹ ਤੁਹਾਡੇ ਤਾਂ ਇਹ ਅੱਧ ਚ ਵੀ ਨਹੀਂ ਆਉਂਦੇ। ਤੁਹਾਨੂੰ ਕਿਉਂ ਲੂਜ਼ ਮੋਸ਼ਨ ਲੱਗੇ ਪਏ ਨੇ? ਪੰਦਰਾਂ ਲੱਖ ਵਾਲਿਆਂ ਤੋਂ ਕਿਉਂ ਡਰਦੇ ਹੋ ਤੁਸੀਂ? ਕਿਉਂਕਿ ਤੁਸੀਂ ਜਾਲੀ ਭਰਤੀ ਕੀਤੀ ਹੈ, ਤੁਹਾਡੇ ਕੋਲੇ ਕੋਈ ਸਬੂਤ ਨਹੀਂ। ਇਲੈਕਸ਼ਨ ਕਮਿਸ਼ਨ ਵਗ ਜੋ ਇਲੈਕਸ਼ਨ ਕਮਿਸ਼ਨ ਚ, ਫਿਰ ਇਲੈਕਸ਼ਨ ਕਮਿਸ਼ਨ ਕੀ ਕਰੂਗਾ? ਇਲੈਕਸ਼ਨ ਕਮਿਸ਼ਨ ਫੈਸਲਾ ਕਰੂਗਾ, ਦੇਖੂਗਾ ਤੁਹਾਡੀ ਭਰਤੀ ਜਾਲੀ ਹੈ ਕਿ ਬੋਗਸ ਹੈ, ਫਿਰ ਇੰਨਾ ਹੀ ਦੇਖੂਗਾ। ਤੁਸੀਂ ਤਾਂ ਉਹਨਾਂ ਦੇ ਮੁਕਾਬਲੇ ਅੱਧ ਚ ਵੀ ਨਹੀਂ ਪਹੁੰਚਦੇ। ਹੁਣ ਕਰੋਗਾ ਪੈਂਤੀ ਲੱਖ ਦੀ ਗੱਲ, ਜੇ ਪੈਂਤੀ ਲੱਖ ਤੁਹਾਡੇ ਕੋਲ ਫਿਰ ਕਿਉਂ ਡਰਦੇ ਹੋ? ਇਹ ਆਪਦਾ ਬਣਾਈ ਫਿਰ ਅਕਾਲੀ ਦਲ ਡਰਾਵੇ ਦਿੰਦੇ ਹੋ ਕ੍ਰਿਮੀਨਲ ਕੇਸ। ਕਈਆਂ ਤਾਂ ਪੋਸਟਾਂ ਵਧੀਆ, ਗਿਆਨੀ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਤੈਅ। ਔਰ ਗਿਆਨੀ ਹਰਪ੍ਰੀਤ ਸਿੰਘ ਦੀ ਹਵਾ ਵੱਲ ਵੀ ਨਹੀਂ ਝਾਕ ਸਕਦੇ। ਕ੍ਰਿਮੀਨਲ ਉਹ ਨਹੀਂ, ਕ੍ਰਿਮੀਨਲ ਤੁਸੀਂ ਉਹ ਝੂਠੇ ਦੋਸ਼ ਲਾਉਣ ਵਾਲੇ। ਗਿਆਨੀ ਹਰਪ੍ਰੀਤ ਸਿੰਘ ਆਇਤੁੱਲਾ ਖਮੇਨੀ ਵਾਂਗ ਕਿਸੇ ਦੀ ਪਰਵਾਹ ਨਹੀਂ ਕਰਦਾ, ਜਿਵੇਂ ਉਹ ਟਰੰਪ ਦੀ ਪਰਵਾਹ ਨਹੀਂ ਨਾ ਕਰਦਾ। ਗਿਆਨੀ ਹਰਪ੍ਰੀਤ ਸਿੰਘ ਵੀ ਚਾਹੇ ਬੰਟੀ ਰੋਮਾਣਾ, ਸ਼ੰਟੀ ਰੋਮਾਣਾ, ਟੋਹਾਣਾ, ਰੋਜੀ ਬਰਕੰਦੀ, ਸ਼ੱਕਰਕੰਦੀ, ਜਿਹੜਾ ਮਰਜ਼ੀ ਹੋਵੇ, ਜਿਵੇਂ ਈਰਾਨ ਦੇ ਨਿਸ਼ਾਨੇ ਇਜ਼ਰਾਈਲ ਦੇ ਏਅਰਬੇਸ ਤੇ ਅਮਰੀਕਾ ਦੇ ਏਅਰਬੇਸ ਨੇ, ਭਗੌੜੇ ਦਲ ਦੇ ਏਅਰਬੇਸ, ਰੋਮਾਣਾ ਏਅਰਬੇਸ, ਬਰਕੰਦੀ ਏਅਰਬੇਸ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਰਡਾਰ ਤੇ ਨੇ। ਇਹ ਏਅਰਬੇਸ ਇੱਕ ਨਾ ਇੱਕ ਦਿਨ ਉਡਾਏ ਜਾਣਗੇ, ਬਹੁਤ ਜਲਦੀ ਉਡਾ ਦਿੱਤੇ ਜਾਣਗੇ। ਲੱਭੋ ਕੋਈ ਹੋਰ ਊਝ ਲਿਆਓ, ਕੋਈ ਹੋਰ ਸਾਧੂ ਸੂਧੂ ਰਿਸ਼ਤੇਦਾਰੀ ਤੋਂ ਭਾਲ ਲਿਆਓ ਤੇ ਦੋਸ਼ ਲਾਉਣ ਵਾਸਤੇ। ਉਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਜਥੇਦਾਰੀ ਤੋਂ ਲਾਹਤਾ ਸੀ, ਗ੍ਰੰਥੀ ਵੀ ਹਟਾਤਾ ਸੀ ਜੋ ਕਥਾਵਾਚਕ ਸੀ। ਹੁਣ ਗਿਆਨੀ ਹੈ ਉਦੋਂ ਵੀ ਨਹੀਂ ਥੋਥੋਂ ਡਰਿਆ, ਜਦੋਂ ਗਿਆਨੀ ਹਰਪ੍ਰੀਤ ਸਿੰਘ ਉਦੋਂ ਨਹੀਂ ਤੁਹਾਡੇ ਦਬਕੇ ਤੇ ਥੱਲੇ ਆਇਆ। ਓਏ ਹੁਣ ਤਾਂ ਪੰਦਰਾਂ ਲੱਖ ਅਕਾਲੀਆਂ ਨੇ, ਅਕਾਲ ਤਖਤ ਨੂੰ ਸਮਰਪਿਤ ਅਕਾਲੀਆਂ ਨੇ, ਪੰਦਰਾਂ ਲੱਖ ਨੇ ਆਪਣਾ ਪ੍ਰਧਾਨ ਚੁਣ ਲਿਆ। ਹੁਣ ਤੁਸੀਂ ਉਹਦਾ ਕੀ ਕਰ ਲਓਗੇ? ਤੁਸੀਂ ਉਹਦਾ ਬਾਲ ਵੀ ਵਿੰਗਾ ਨਹੀਂ ਕਰ ਸਕਦੇ। ਚਾਹੇ ਕ੍ਰਿਮੀਨਲ ਛੱਡ, ਤੁਸੀਂ ਉਹਦੇ ਤੇ ਕਤਲ ਦਾ ਕੇਸ ਦਰਜ ਕਰਾ ਦਿਓ, ਫਰਾਡ ਦਾ ਕੇਸ ਦਰਜ ਕਰਾ ਦਿਓ ਵੀ ਹਾਂ ਜੀ ਉਹ ਉਹਦਾ ਤੀਹ ਲੱਖ ਰੁਪਇਆ ਬਣਦਾ ਸੀ, ਅਸੀਂ ਉਹਦਾ ਦਿੱਤਾ ਨਹੀਂ, ਉਹ ਕਿਉਂ ਨਹੀਂ ਲੈਣ ਆਇਆ, ਕਰ ਦਿਓ ਕੇਸ। ਮਾੜਾ ਮੋਟਾ ਚਾਹੇ ਚੀਮਾ ਸਾਹਿਬ ਤੁਸੀਂ ਹੋ, ਚਾਹੇ ਬੁਲਾਰੇ ਕਲੇਰ ਸਾਹਿਬ, ਤੁਸੀਂ ਤਾਂ ਐਡਵੋਕੇਟ ਹੋ, ਮਾੜਾ ਮੋਟਾ ਸੋਚ ਸਮਝ ਕੇ ਬੋਲਿਆ ਕਰੋ। ਠੀਕ ਹੈ, ਬੰਟੀ ਰੋਮਾਣਾ ਹੈ, ਰੋਜੀ ਕਹਿੰਦੀ ਹੈ, ਉਹ ਬੋਲੇ ਜਾਣ, ਪਰ ਤੁਸੀਂ ਮੁੱਖ ਬੁਲਾਰੇ ਹੋ, ਇਹ ਸੀਨੀਅਰ ਲੀਡਰ ਹੈ। ਬਲਵਿੰਦਰ ਭੁੰਦੜ ਕਿਉਂ ਨਹੀਂ ਬੋਲਦਾ? ਉਹਨੂੰ ਪਤਾ ਹੈ ਵੀ ਇਹ ਹਿਸਾਬ ਕਿਤਾਬ ਦੇਣਾ ਪੈਣਾ, ਇਹ ਦੇਣਾ ਪਊਗਾ। ਜਿੱਦੇ ਮਾਝੇ ਦੀ ਹੋ ਗਈ ਤਰਨ ਤਾਰਨ ਵਾਲੀ ਜਿਮਨੀ ਚੋਣ, ਉੱਥੇ ਲੱਗ ਜੂ ਕੌਣ ਕਿੰਨੇ ਪਾਣੀ 'ਚ ਹੈ। ਬਾਕੀ ਚੀਮਾ ਸਾਹਿਬ ਜਿਹੜੇ ਤੁਹਾਡੇ ਦਬਕੇ ਨੇ ਨਾ, ਇਹ ਚਾਰ ਕੁ ਦਿਨ ਹੀ ਚੱਲਣਗੇ, ਬਾਅਦ ਚ ਤਾਂ ਕਿਉਂਕਿ ਅਦਾਲਤਾਂ 'ਚ ਉਲਝ ਜਾਣਗੇ, ਉਹਨਾਂ ਨੇ ਵਕੀਲ ਕਰ ਲੈਣਾ, ਤੁਸੀਂ ਵਕੀਲ ਕਰ ਲੈਣਾ, ਫਿਰ ਤੁਸੀਂ ਬੋਲ ਵੀ ਨਹੀਂ ਸਕਦੇ ਜੋ ਕੇਸ ਅਦਾਲਤ 'ਚ ਹੋ ਗਿਆ। ਹਾਂ, ਤੁਸੀਂ ਪੈਂਤੀ ਲੱਖ ਵਾਲੇ ਹੋ, ਤੁਹਾਡੇ ਪੈਂਤੀ ਲੱਖ ਦੀ ਕੀਮਤ ਪਤਾ ਕਿੰਨੀ ਹੈ ਪਰਚੀ ਦੀ? ਸਿਰਫ ਦਸ ਰੁਪਏ। ਤੇ ਪੰਦਰਾਂ ਲੱਖ ਵਾਲਿਆਂ ਦੀ ਕੋਈ ਕੀਮਤ ਹੀ ਨਹੀਂ, ਕੋਈ ਕੀਮਤ ਨਹੀਂ। ਇਹਨਾਂ ਦੀ ਕੀਮਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ, ਜਿਹੜੇ ਕਿ ਤੁਸੀਂ ਸਾਰੀ ਜ਼ਿੰਦਗੀ ਕੇ ਤੁਹਾਡੀਆਂ ਸੱਤ ਪੀੜ੍ਹੀਆਂ ਵੀ ਨਹੀਂ ਹੋ ਸਕਦੀਆਂ, ਕਿਉਂਕਿ ਤੁਸੀਂ ਤਾਂ ਸਿੱਖੇ ਅਕਾਲ ਤਖਤ ਨਾਲ ਟੱਕਰ ਲੈਣਾ। ਇਸ ਕਰਕੇ ਜਿਹੜਾ ਵੀ ਬਿਆਨ ਦੇਣਾ ਸੋਚ ਸਮਝ ਕੇ ਦਿਓ। ਤੁਹਾਡਾ ਬਿਆਨ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਨਹੀਂ ਹੁੰਦਾ, ਪੰਜ ਮੈਂਬਰੀ ਕਮੇਟੀ ਦੇ ਖਿਲਾਫ ਨਹੀਂ ਹੁੰਦਾ। ਤੁਹਾਡਾ ਬਿਆਨ ਪੰਦਰਾਂ ਲੱਖ ਅਕਾਲੀਆਂ ਸਿੱਖਾਂ ਪੰਥ ਦੇ ਨੁਮਾਇੰਦਿਆਂ ਨੂੰ ਹੁੰਦਾ ਹੈ, ਉਹਨਾਂ ਦੇ ਖਿਲਾਫ ਹੁੰਦਾ ਹੈ। ਬਚ ਕੇ ਰਹੋ। ਜਿੱਦੇ ਪੰਦਰਾਂ ਲੱਖ ਦਾ ਪੰਦਰਾਂ ਲੱਖ ਪੈ ਗਿਆ ਨਾ ਪਿੱਛੇ, ਬਾਣੀ ਪਾ ਲੂ, ਬਾਣੀ ਦਾ ਕੀ ਪਊਗਾ, ਭੱਜਣ ਨੂੰ ਬਾਣ ਵੀ ਨਹੀਂ ਮਿਲਣੇ।
ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਸੋਚ ਸਮਝ ਕੇ ਦਿਓ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਦਿੱਤਾ ਹੋਇਆ ਬਿਆਨ ਪੰਦਰਾਂ ਲੱਖ ਅਕਾਲੀਆਂ, ਅਕਾਲ ਤਖਤ ਨੂੰ ਸਮਰਪਿਤ ਲੋਕਾਂ ਦੇ ਖਿਲਾਫ ਹੋਊਗਾ ਤੇ ਉਹ ਲੋਕ ਤੁਹਾਡਾ ਕੀ ਹਾਲ ਕਰਨਗੇ, ਆਉਣ ਵਾਲਾ ਸਮਾਂ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।